ਰਾਜਾ ਰਾਣੀ ਵਾਲੀ ਡਿਜ਼ਾਈਨ ਲਿਆਤੀ, 500 ਰੁਪਏ ਵਿਕਣ ਵਾਲਾ ਬਾਜ਼ਾਰ ਚ, ਆਪਾਂ ਦੇਣਾ ਸਿਰਫ 250। ਜਿਹੜੀਆਂ ਭੈਣਾਂ ਵੀਡੀਓ ਸ਼ੇਅਰ ਕਰਕੇ ਆਉਣਗੀਆਂ ਘੱਟੋ ਘੱਟ ਪੰਜ ਜਣੇ, ਉਹਨਾਂ ਪੈਣਾ 200 ਰੁਪਏ ਦਾ। 200 ਰੁਪਏ ਦਾ ਮੇਲਾ ਲਾਤੀ। ਰਾਜਾ ਰਾਣੀ ਵਾਲੇ ਸੂਟ ਆ, ਚੈੱਕ ਕਰ ਲਓ ਡਿਜ਼ਾਈਨਿੰਗ ਪਹਿਲਾਂ ਤਾਂ। ਰਾਜਾ ਰਾਣੀ ਵਾਲੀ ਆਊਗੀ ਡਿਜ਼ਾਈਨਿੰਗ, ਕੋਟਰਾਈਜ਼ ਵੈਲਵਟ ਦੀ ਸ਼ਰਟ ਆ ਤੇ ਪਲੇਨ ਹੋਊਗੀ ਬਾਟਮ, ਕੋਟਰਾਈਜ਼ ਵੈਲਵਟ ਦੀ ਬਾਟਮ ਆ। ਰੰਗ ਇਹਦੇ ਵਿੱਚ ਦੋ ਮਿਲਣਗੇ, ਇੱਕ ਹੈਗੀ ਪਿੰਕ ਮਰਚੈਂਟਾ ਕਲਰ, ਦੂਸਰਾ ਹੋਊਗਾ ਗ੍ਰੀਨ ਕਲਰ। ਲਓ ਜੀ, ਚੈੱਕ ਕਰੋ, ਸਟਾਕ ਕੁਆਂਟੀਟੀ, ਫੁੱਲ ਕੁਆਂਟੀਟੀ ਚ ਮਾਲ ਹੈ ਯਾਰ ਆਪਣੇ ਕੋਲ ਹੀ। ਦੋ ਕਲਰ ਆਉਣਗੇ ਇਹ। ਬਾਜ਼ਾਰ ਚ ਵਿਕਣ ਵਾਲਾ 500, ਆਪਾਂ ਦੇਣਾ ਸਿਰਫ 250। ਜਿਹੜੀਆਂ ਭੈਣਾਂ ਕਰਕੇ ਆਉਣਗੀਆਂ ਵੀਡੀਓ ਸ਼ੇਅਰ ਘੱਟੋ ਘੱਟ ਪੰਜ ਜਣੇ ਨੂੰ, ਪੇਜ ਕਰਕੇ ਆਉਣੀ ਸਾਡਾ ਫੋਲੋ, ਉਹਨਾਂ ਨੂੰ ਪੈਣਾ 200 ਰੁਪਏ ਦਾ। 200 ਰੁਪਏ ਦਾ ਮੇਲਾ ਲਾਤਾ ਹੀ, ਲਿਮਟਿਡ ਹੈ ਸਟਾਕ ਆ। ਅਸੀਂ ਦੁਕਾਨ ਤੇ ਚੈੱਕ ਕਰਨੀ, ਵੀਡੀਓ ਤੁਹਾਡੀ ਸ਼ੇਅਰ ਹੋਵੇ, ਚਾਹੇ ਮੰਗਾ ਲਓ ਆਨਲਾਈਨ, ਚਾਹੇ ਆ ਕੇ ਲੈ ਜਾਓ ਦੁਕਾਨ ਤੇ। ਭੈਣਾਂ ਨੂੰ ਬੇਨਤੀ ਇੱਕ ਆ, ਜਿਨ੍ਹਾਂ ਨੇ ਆਨਲਾਈਨ ਮੰਗਾਉਣਾ, ਪੇਮੈਂਟ ਸਾਡੀ ਪਹਿਲਾਂ ਹੋਊਗੀ ਜੀ ਆਨਲਾਈਨ, ਡਿਲੀਵਰੀ ਚਾਰਜਿਸ ਪੈਣਗੇ ਐਕਸਟਰਾ। ਬਾਜ਼ਾਰਾਂ 'ਚ ਵਿਕਣ ਵਾਲੇ 500-500, ਆਪਾਂ ਦੇਣਾ ਸਿਰਫ 200 ਰੁਪਏ ਦਾ ਮੇਲਾ ਲਾਤੀ। ਫਾਇਦਿਆਂ ਦੀ ਇੱਕੋ ਇੱਕ ਦੁਕਾਨ Shallu Cloth House Barnala, ਜਿੱਥੇ ਉਹਨਾਂ ਭੈਣਾਂ ਦੇ ਵੱਡੇ ਫਾਇਦੇ, ਪੂਰੇ ਹਿੰਦੁਸਤਾਨ ਦੇ ਰੇਟਾਂ ਦੀ ਗਾਰੰਟੀ ਦੇ ਨਾਲ ਦੇਣੇ ਜੀ ਆਪਾਂ। ਸਾਰਾ ਕੱਪੜਾ ਅੱਧ ਮੁੱਲ ਤੇ ਕਰਤੇ, ਵੱਡੇ ਆਫਰ ਲਾਤੇ। ਫਾਇਦਿਆਂ ਦੀ ਇੱਕੋ ਇੱਕ ਦੁਕਾਨ Shallu Cloth House Barnala.